ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜੀ ਤੁਹਾਡਾ ਆਪਣਾ ਮੰਨੂ ਰੰਧਾਵਾ। ਸੋ ਇਹ Song dedicate ਕੀਤਾ ਅਸੀਂ ਜਿਹੜੇ ਸਾਡੇ ਵੀਰ ਦੁਬਈ 'ਚ ਟਰਾਲਾ ਚਲਾਉਂਦੇ ਆ, ਕਿਉਂਕਿ ਉਹਨਾਂ ਕਈ ਵਾਰੀ ਕਿਹਾ ਹੈ ਕਿ ਵੀਰ ਜੀ, ਸਾਡੇ ਵਾਸਤੇ ਵੀ ਚੰਦ ਲਾਈਨਾਂ ਗਾ ਕੇ ਭੇਜੋ। ਮੈਂ ਆਸ ਕਰਦਾ ਤੁਹਾਨੂੰ ਪਸੰਦ ਆਉਣਗੀਆਂ। ਪਸੰਦ ਆਈਆਂ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਹੋ ਜਦੋਂ ਗਏ ਸੀ ਦੁਬਈ ਯਾਰ ਪਿੰਡ ਛੱਡ ਸਾਰੇ, ਹੋ ਜਿਹੜੇ ਘਰ ਵਿੱਚ ਲੁੱਟੇ ਲੱਭੇ ਇੱਥੇ ਨਹੀਂ ਨਜ਼ਾਰੇ। ਹੋ ਯਾਦ ਆਉਂਦੀ ਬੜੀ ਆੜੀਆਂ ਦੀ ਯਾਰੀ, ਕਰਦੇ ਦੁਬਈ ਵਿੱਚ ਮਿੱਤਰੋ ਡਰਾਈਵਰੀ, ਟਰਾਲਿਆਂ ਨਾਲ ਲਾ ਲਈ ਅਸੀਂ ਯਾਰੀ ਓਏ। ਕਰਦੇ ਦੁਬਈ ਵਿੱਚ ਮਿੱਤਰੋ ਡਰਾਈਵਰੀ, ਟਰਾਲਿਆਂ ਨਾਲ ਲਾ ਲਈ ਅਸੀਂ ਯਾਰੀ ਓਏ। ਹੋ Pandori ਰਣ ਸਿੰਘ ਮਹਿਫਲਾਂ ਸਜਾਉਂਦੇ ਹੁੰਦੇ ਸੀ, ਓਏ ਗੁਰਮੁਖ ਬਾਰਾਂ ਬਾਰਾਂ ਵਜੇ ਤੱਕ ਘਰ ਆਉਂਦੇ ਹੁੰਦੇ ਸੀ। Pandori ਰਣ ਸਿੰਘ ਮਹਿਫਲਾਂ ਸਜਾਉਂਦੇ ਹੁੰਦੇ ਸੀ, ਓਏ ਗੁਰਮੁਖ ਬਾਰਾਂ ਵਜੇ ਘਰ ਆਉਂਦੇ ਹੁੰਦੇ ਸੀ। ਓਏ ਇੱਥੇ ਰਾਤ ਲੰਘ ਜਾਂਦੀ ਲੋਡਿੰਗ ਤੇ ਸਾਰੀ, ਕਰਦੇ ਦੁਬਈ ਵਿੱਚ ਮਿੱਤਰੋ ਡਰਾਈਵਰੀ, ਟਰਾਲਿਆਂ ਨਾਲ ਲਾ ਲਈ ਅਸੀਂ ਯਾਰੀ ਓਏ। ਕਰਦੇ ਦੁਬਈ ਵਿੱਚ ਮਿੱਤਰੋ ਡਰਾਈਵਰੀ, ਟਰਾਲਿਆਂ ਨਾਲ ਲਾ ਲਈ ਅਸੀਂ ਯਾਰੀ ਓਏ। ਸਤਿ ਸ਼੍ਰੀ ਅਕਾਲ ਜੀ।